ਪੰਚੀਵਾਂ ਹੁਕਮ ਹੈ ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਨਣਾ। ਇਹ ਜਿਹੜੀ ਮੱਤ ਹੈ ਨਾ, ਇਹ ਸਤਿਗੁਰ ਦੀ ਹੈ। ਜੇ ਸਾਡੇ ਕੋਲ ਚੰਗੇ ਕਰਮ ਸਤਿਗੁਰੂ ਕਰਾ ਰਿਹਾ ਹੈ, ਇਹ ਮੇਰੀ ਅਕਲ ਨਹੀਂ ਹੈ, ਇਹ ਮੇਰੀ ਮੱਤ ਨਹੀਂ ਹੈ, ਮੇਰੀ ਬੁੱਧ ਨਹੀਂ ਹੈ, ਇਹ ਸਤਿਗੁਰੂ ਮੇਰੇ ਕੋਲੋਂ ਕਰਾ ਰਿਹਾ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ, ਮੇਰੇ ਸਾਹਿਬਾ ਗੁਣ ਗਾਵਾਂ ਨਿਤ ਤੇਰੇ। ਤੇਰੀ ਮੱਤ ਹੈ ਤੇ ਅਰਦਾਸ ਤਾਂ ਇਹੀ ਕਰਨੀ ਹੈ ਨਾ ਕਿ ਸਤਿਗੁਰੂ ਮੈਨੂੰ ਕੋਈ ਅਕਲ ਨਹੀਂ ਹੈ, ਮੇਰਾ ਕੋਈ ਬਲ ਨਹੀਂ ਹੈ, ਮੇਰੀ ਕੋਈ ਤਾਕਤ ਨਹੀਂ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸਾਡੀ ਮੱਤ ਤਾਂ ਬਹੁਤ ਛੋਟੀ ਹੈ, ਬਹੁਤ ਛੋਟੀ ਹੈ। ਸੁਕਰਾਤ ਨੇ ਇੱਕ ਦਿਨ ਦੇਖਿਆ, ਇੱਕ ਸਾਗਰ ਦੇ ਕਿਨਾਰੇ ਇੱਕ ਬੱਚਾ ਇੱਕ ਲੋਟਾ ਲੈ ਕੇ ਬੈਠਾ, ਰੋ ਰਿਹਾ ਹੈ, ਉੱਚੀ ਉੱਚੀ ਰੋ ਰਿਹਾ ਹੈ। ਸੁਕਰਾਤ ਪੁੱਛਦਾ, ਬੇਟਾ ਇੱਥੇ ਕੀ ਕਰ ਰਿਹਾ, ਕਿਉਂ ਰੋ ਰਿਹਾ ਹੈ, ਇਹ ਲੋਟਾ ਲੈ ਕੇ ਕਿਉਂ ਬੈਠਾ ਹੈ? ਕਹਿਣ ਲੱਗਾ, ਅੰਕਲ ਜੀ, ਇਹ ਸਾਰੇ ਸਾਗਰ ਦਾ ਪਾਣੀ ਇਸ ਲੋਟੇ ਦੇ ਵਿੱਚ ਮੈਂ ਪਾਉਣਾ ਚਾਹੁੰਦਾ ਹਾਂ, ਇਸ ਲੋਟੇ ਵਿੱਚ ਪਾਉਣਾ ਚਾਹੁੰਦਾ ਹਾਂ। ਤੇ ਉਹ ਚੁੱਪ ਹੋਇਆ, ਸੁਕਰਾਤ ਰੋਣ ਲੱਗ ਪਿਆ। ਕਹਿਣ ਲੱਗਾ, ਮੈਂ ਵੀ ਸੋਚਦਾ ਸੀ ਵੀ ਮੈਂ ਜਿੱਦਣ 20 ਸਾਲ ਦਾ ਸੀ, ਮੈਂ ਕਹਿੰਦਾ ਸੀ ਮੇਰੇ ਵਰਗਾ ਦੁਨੀਆ ਵਿੱਚ ਵਿਦਵਾਨ ਨਹੀਂ ਹੈ। ਜਦੋਂ ਮੈਂ 40 ਸਾਲ ਦਾ ਹੋਇਆ, ਮੈਨੂੰ ਅੱਧਾ ਗਿਆਨ ਹੈ। ਹੁਣ ਮੈਂ 60 ਸਾਲ ਦਾ ਹੋ ਗਿਆ, ਮੈਨੂੰ ਕੋਈ ਆਉਂਦਾ ਹੀ ਕੁਛ ਨਹੀਂ ਹੈ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਇਹ ਸਾਰੇ ਗੁਣ ਸਤਿਗੁਰੂ ਕਹਿੰਦੇ ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਨਣਾ। ਅਸੀਂ ਪੜ੍ਹਦੇ ਹਾਂ, ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮ ਹੀ ਮੇਰੇ ਪਰਿਵਾਰ। ਸਤਿਗੁਰੂ ਸਭ ਕੁਝ ਤੂੰ ਹੀ ਹੈ ਮੇਰੇ ਵਾਸਤੇ, ਮੇਰਾ ਧਨ ਵੀ ਤੂੰ ਹੀ ਹੈ, ਮੇਰਾ ਪਰਿਵਾਰ ਵੀ ਤੂੰ ਹੀ ਹੈ, ਸਭ ਕੁਝ ਤੂੰ ਹੈ। ਤੇ ਉਹ ਤਾਕਤ ਦਿੰਦਾ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।